ਦੁਬਾਰਾ ਪੁੱਛੋ ਨਾ ਭਾਜੀ ਦੀਪਕ ਦੀਪ ਜੀ ਕੀ ਚਾਹਣਾ ਚਾਹੁੰਦੇ ਹੋ ਅੱਜ ਇਨਾਮ ਨਿਕਲਿਆ ਕਿੰਨੇ ਦੀ ਲਾਟਰੀ ਖਰੀਦੀ ਕਿੰਨਾ ਨਿਕਲਿਆ ਨਾਮ ਇਹ ਭਾਜੀ 100 ਰੁਪਏ ਦੀ ਖਰੀਦੀ ਤੇ 15 ਲੱਖ ਨਿਕਲਿਆ ਜੀ ਠੀਕ ਹੈ ਤੇ ਕਦੋਂ ਤੋਂ ਬਾਾਰੇ ਸੀ ਲਾਟਰੀ ਇਹ 2 ਸਾਲ ਹੋ ਗਏ ਪਾਉਂਦੇ ਜੀ ਕਦੀ ਕਦਾਈ ਪਾਈ ਦੀ ਲੈਣ ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਜੀ ਜਦੋਂ ਅੱਜ ਸੁਣ ਲਈ ਮਾਲਕ ਨੇ ਫਿਰ ਕੀ ਨਾ ਲੱਗਾ ਬਹੁਤ ਵਧੀਆ ਜੀ ਬਹੁਤ ਵਧੀਆ ਫਿਰ ਪੈਸੇ ਨੂੰ ਕਿੱਥੇ ਖਰਚਾਂਗੇ ਪੈਸੇ ਭਾਜੀ ਖਰਚਾਂਗੇ ਜਰੂਰ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ ਪੈਸੇ ਹੁੰਦੇ ਖਰਚਣਾ ਤੇ ਇਹ ਖਰਚਾਂਗੇ ਦ ਕਰੋਲ ਕਰੀ ਅੱਗੋ ਕਿ ਜੇ ਖਰਚਾਂ ਗਣਾਂ ਤਾਂ ਫਿਰ ਦੇਨੇ ਨਹੀਂ ਹੈ ਤੇ ਬਸ ਇਹ ਖਰਚ ਦੇਨੇ ਟਾਈਮ ਨਾਲ ਬਸ ਚੱਲੇ ਆ ਹੁਣ ਘਰ ਘਰਾਂ ਨੂੰ ਜਾ ਕੇ ਦੱਸਦੇ ਆ ਵਧੀਆ ਬਸ ਅੱਛਾ ਇਹ ਘਰਾਂ ਨੂੰ ਦੱਸਿਆ ਨਹੀਂ ਦੱਸਿਆ ਇਹ ਤੁਹਾ ਘਰ ਜਾਵਾਂਗੇ ਨਾ ਪੈਸੇ ਪੂਏ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ ਤੇ ਇਦਾਂ ਫਿਰ ਇਦਾਂ ਉਹਨਾਂ ਕਹਿੰਦੇ ਝੂਠ ਮਾਰੰਦੇ ਨੇ ਹਨਾ ਤਾਂ ਉਹਨਾਂ ਨੂੰ ਜਾ ਕੇ ਦੱਸਾਂਗੇ ਫੇਰ ਵਧੀਆ ਹੈ ਰਾਤਰੀ ਦੀ ਟਿਕਟ ਦਿਖਾ ਦਿਓ ਇੱਕ ਵਾਰੀ ਲਓ ਜੀ ਦਿਓ ਜੀ ਦਿਓ ਟਿਕਟ ਦਿਓ ਜੀ ਲਓ ਜੀ ਲਓ ਜੀ ਐ ਲੱਗਿਆ ਵਾਜਾ ਫੜੀ ਨੂੰ ਪਤਾ ਲੱਗਿਆ ਫਿਰ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ ਰਿਐਕਸ਼ਨ ਬਹੁਤ ਵਧੀਆ ਜੀ ਬਹੁਤ ਵਧੀਆ ਰਿਐਕਸ਼ਨ ਸੀ ਐ ਮੇਰਾ ਭਰਾ ਦੋਸਤ ਹੈ ਮੈਨੂੰ ਫੋਨ ਕੀਤਾ ਮੈਂ ਕਨਫਰਮ ਕਰ 99% ਮੈਂ ਕਨਫਰਮ ਹੈ 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ ਸਟਾਲ ਤੇ ਗੋ ਜੀ ਸਟਾਲ ਤੇ ਨਹੀਂ ਕੱਲ ਕਨਫਰਮ ਹੋਇਆ ਅੱਜ ਪੁੱਜੇ ਸਟਾਲ ਤੇ ਹਾਂਜੀ ਹਾਂਜੀ ਆਪਾਂ ਜੀ ਬਸ ਵਧੀਆ ਜੀ ਬਹੁਤ ਵਧੀਆ ਬਹੁਤ ਵਧੀਆ ਜੋ ਵੀ ਹੈ ਮਾਲਕ ਨੇ ਜੋ ਕੀਤਾ ਬੋਨ ਤੁਹਾਨੂੰ ਕੀਤਾ ਹੈ ਹਾਂਜੀ ਹਾਂਜੀ ਜਰੂਰ ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕੋਈ ਨਹੀਂ ਸਵੇਰੇ ਵੇਖਣੇ ਜਾ ਕੇ ਬਸ ਵਧੀਆ ਜੋ ਮਾਲਕ ਨੇ ਪਾਲੀਆਂ ਹਡੀਆਂ ਚਲਦੀਆਂ ਨਹੀਂਂ ਈਦਾ ਚਲਦੀਆਂ ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ ਆਓ ਭਾਜੀ ਕਿਹਾ ਜੀ ਬਹੁਤ ਖੁਸ਼ੀ ਵਾਲਾ ਕਾਲ ਆ ਜੀ ਉਹਨੇ ਜੀ ਪਰਮਾਤਮਾ ਨੇ ਮਿਹਰ ਕੀਤੀ ਐ ਇਸ ਭਰਾ ਹਡੇ ਨਾਲ ਨਿਕਲਿਆ 15 ਲੱਖ ਰੁਪਏ ਦਾ ਨਾਮ 100 ਰੁਪਏ ਟਿਕਟ ਪਾਈ ਸੀ ਇਹਨਾਂ ਨੇ ਤੇ ਇਹਨਾਂ 15 ਲੱਖ ਨੇ 100 ਪਹਿਲੋਂ 9283 ਨੂੰ ਵੀ ਹੱਟ 10 ਲੱਖ ਦਾ ਨਿਕਲਿਆ ਥੋੜੇ ਦਿਨ ਪਹਿਲੇ ਹੀ ਇਹ ਕੋਈ 10 ਲੱਖ ਦਾ ਨਿਕਲਿਆ ਸੀ ਨਾਮ ਸਾਡੇ ਕੋ ਉਸ ਤੋਂ ਪਹਿਲੇ ਹਟਾ 1 ਮਹੀਨਾ 2 ਮਹੀਨਾ ਪਹਿਲੇ 1 ਕਰੋੜ ਦਾ ਵੀ ਨਾਮ ਸਾਡੇ ਕੋ ਨਿਕਲਿਆ ਸੀਗਾ ਤੇ ਕਾਫੀ ਨਾਮ ਨਿਕਲ ਚੁਕੇ ਆ ਹੁਣ ਮੈਂ ਇਹੋ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ 10 ਕਰੋੜ ਦਾ ਨੰਬਰ ਨਾਮ ਹੈ ਪੰਜਾਬ ਸਰਕਾਰ ਨੇ ਲੋਹੜੀ ਬੰਪਰ 500 ਰੁਪਏ ਟਿਕਟ ਆ ਇਹ 10 ਕਰੋੜ ਦਾ ਨਾਮ ਹੈ ਟਿਕਟ 500 ਵਾਲੀ ਪਾਓ ਤੇ ਇਹ ਲੱਖਵਾ ਤੁਸੀਂ ਕਰੋੜਾਪਤੀ ਬਣੋ ਬੜੀ ਚਰਚਾ ਲੱਗੇ ਜੀ ਵੀ ਸੰਜੇ ਲਾਟਰੀ ਇਸ ਤਰ੍ਹਾਂ ਹਟਾਲ ਹੈਗਾ ਉਹ ਲੱਕੀ ਵਾਲੋਕਾਂ ਵਾਸਤੇ ਬਿਲਕੁਲ ਠੀਕ ਹੈ ਗੱਲ ਹੈ ਜੀ ਸਹੀ ਗੱਲ ਹੈ ਬਿਲਕੁਲ ਸਹੀ ਹੈ ਲੋਕਾਂ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਅਪੀਲ ਕਰਦੇ ਆਂ ਵੇਖੋ ਜੀ ਕਿਸਮਤ ਹੀ ਮਾਣੀ ਹੈ ਕਿਸਮਤ ਇਸ ਤੋਂ ਵਧੀਆ ਇਸ ਤੋਂ ਵਧੀਆ ਕਿਸੇ ਨੂੰ ਹੀ ਮਾਦਾ ਤਰੀਕਾ ਹੋਰ ਕੋਈ ਨਹੀਂ ਆ 500 ਰੁਪਏ ਜਾਂ 100 ਰੁਪਏ 200 ਰੁਪਏ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਆ ਕਿਉਂਕਿ ਇਹ ਜੂਆ ਤੇ ਹੈ ਨਹੀਂ ਆ ਠੀਕ ਹੈ ਜੀ